ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਦੇਖੋ, ਅੱਜ ਆਪਾਂ ਨਾ ਤੁਹਾਨੂੰ ਬਾਂਹ ਦੀ ਜੜਾਈ ਕਰਨੀ ਦੱਸਾਂਗੇ ਵੀ ਬਾਂਹ ਨੂੰ ਆਪਾਂ ਕਮੀਜ਼ ਨਾਲ ਕਿੱਦਾਂ ਅਟੈਚ ਕਰਨਾ। ਬਾਂਹ ਨੂੰ ਅਟੈਚ ਕਰਨ ਦੀਆਂ ਵੀਡੀਓਜ਼ ਪਹਿਲਾਂ ਵੀ ਆਪਣੀਆਂ ਪਾਈਆਂ ਹੋਈਆਂ ਨੇ, ਪਰ ਮੇਰੀ ਇੱਕ ਭੈਣ ਦਾ ਮੈਸੇਜ ਆਇਆ ਸੀਗਾ ਵੀ ਸਾਰਾ ਕੁਝ ਪੂਰਾ ਕਟਾਈ ਕਰਨ ਤੋਂ ਬਾਅਦ ਵੀ ਇੱਕ ਤਾਂ ਉਹਨਾਂ ਦੇ ਤੀਰੇ ਨੂੰ ਖਿੱਚ ਪੈਂਦੀ ਆ, ਇੱਕ ਉਹਨਾਂ ਦਾ ਬਾਂਹ ਦਾ ਕੱਪੜਾ ਵੱਧ ਘੱਟ ਜਾਂਦਾ। ਜਦੋਂ ਆਪਾਂ ਤੀਰੇ ਦੀ ਪੂਰੀ ਕਟਿੰਗ ਕਰਦੇ ਆ, ਪੂਰੀ ਕਟਿੰਗ ਕਰਨ ਦੇ ਬਾਵਜੂਦ ਵੀ ਆਪਣੇ ਤੀਰੇ ਨੂੰ ਖਿੱਚ ਪੈਂਦੀ ਆ। ਕਈ ਵਾਰੀ ਨਾ ਜਦੋਂ ਆਪਾਂ ਤੀਰੇ ਵਾਲੀ ਸਿਲਾਈ ਲਗਾਉਣੇ ਆ, ਆਹ ਵਾਲੀ, ਆਪਣਾ ਕੱਪੜਾ ਨਾ ਵੱਧ ਘੱਟ ਜਾਂਦਾ। ਆਪਾਂ ਜਦੋਂ ਵੱਧ ਘੱਟ ਜਾਂਦਾ, ਆਪਾਂ ਇੱਥੋਂ ਜਿਹੜਾ ਕੱਪੜਾ ਵੱਧ ਜਾਂਦਾ ਉਹਦੀ ਕਟਾਈ ਕਰ ਦਿੰਨੇ ਆ। ਉਹਦੇ ਨਾਲ ਕੀ ਹੁੰਦਾ, ਆਪਣਾ ਤੀਰਾ ਛੋਟਾ ਹੋ ਜਾਂਦਾ ਹੈਗਾ। ਮੇਰੀ ਵੀਡੀਓ ਪਾਈ ਹੋਈ ਹੈ ਜੀ ਵੀ ਆਪਣਾ ਕੱਪੜਾ ਤੀਰੇ ਵਾਲਾ ਵਧੇ ਘਟੇ ਨਾ, ਵੀ ਆਪਾਂ ਕਿੱਦਾਂ ਬੈਕ ਨੈਕ ਦੀ ਕਟਿੰਗ ਕਰਨੀ ਆ, ਕਿੱਦਾਂ ਫਰੰਟ ਨੈਕ ਦੀ ਕਟਿੰਗ ਕਰਨੀ ਆ। ਤੁਸੀਂ ਉਹ ਚੈਨਲ ਤੇ ਵਿਜ਼ਿਟ ਕਰਕੇ ਦੇਖ ਸਕਦੇ ਹੋ। ਜਿਹੜਾ ਆਪਣੀ ਬਾਂਹ ਦੀ ਸਿਲਾਈ ਲਗਾਉਣ ਟਾਈਮ ਕੱਪੜਾ ਵੱਧਦਾ ਘਟਦਾ ਤੇ ਇੱਕ ਬਾਂਹ ਘੁੰਮਦੀ ਆ, ਉਹਦਾ ਕੀ ਰੀਜ਼ਨ ਆ, ਉਹ ਦੇਖੋ ਜੀ। ਆਹ ਦੇਖੋ ਆਪਣੀ ਆ ਇਹਦੀ ਨਾ ਵੀਡੀਓ ਆਪਣੀ ਕੱਲ ਪਾਈ ਆ, ਆਪਾਂ ਇਹਦੀ ਕਟਿੰਗ ਦੀ ਵੀਡੀਓ ਪਾਈ ਆ, ਤੁਸੀਂ ਚੈਨਲ ਤੇ ਉਹ ਦੇਖ ਸਕਦੇ ਹੋ। ਦੇਖੋ ਆਪਣੀਆਂ ਨਾ ਕਟਿੰਗ ਟਾਈਮ ਨਿਸ਼ਾਨੀਆਂ ਲਾਈਆਂ ਹੋਈਆਂ ਨੇ। ਆ ਦੇਖੋ ਕਟਿੰਗ ਟਾਈਮ ਮੈਂ ਕੱਲ ਤੁਹਾਨੂੰ ਵੀਡੀਓ 'ਚ ਕਟਿੰਗ ਕਰਕੇ ਦਿਖਾਈ ਸੀ ਐਸੇ ਸੂਟ ਦੀ, ਤੇ ਆਹ ਦੇਖੋ ਆ ਨਿਸ਼ਾਨੀਆਂ ਲਾਈਆਂ ਹੋਈਆਂ ਨੇ। ਇਹ ਨਿਸ਼ਾਨੀਆਂ ਜਿਹੜੀਆਂ ਆਪਣੀਆਂ ਦੇਖੋ ਲਾਈਆਂ ਹੋਈਆਂ ਨੇ, ਇਹ ਆਪਾਂ ਇਦਾਂ ਹੀ ਰੱਖਣੀਆਂ ਨੇ। ਪਰ ਫਿਰ ਵੀ ਤੁਸੀਂ ਜਿਹੜੀਆਂ ਭੈਣਾਂ ਨੂੰ ਜ਼ਿਆਦਾ ਪ੍ਰੋਬਲਮ ਆ, ਕਈ ਵਾਰੀ ਕੀ ਹੁੰਦਾ ਜਦੋਂ ਆਪਾਂ ਨਾ ਪਲੇਟ ਪਾ ਲੈਂਦੇ ਆ, ਇਹਦੇ ਵਿੱਚ ਵੀ ਕੱਪੜਾ ਹਲਕਾ ਜਿਹਾ ਵੱਧ ਘੱਟ ਆ ਜਾਂਦਾ। ਆਪਾਂ ਨਾ ਇੱਥੋਂ ਆਹ ਵਾਲਾ ਹਿੱਸਾ ਤਾਂ ਦੇਖੋ ਬਾਹਰ ਰੱਖ ਲੈਣਾ, ਜਿਹੜਾ ਸਿਲਾਈ ਲੱਗੀ ਹੋਈ ਆ। ਇੱਥੋਂ ਕੋਈ ਵੀ ਕੱਪੜਾ ਆਪਾਂ ਖਿੱਚਣਾ ਨਹੀਂ ਹੈਗਾ, ਆਪਾਂ ਇੱਦਾਂ ਨਾਪ ਕੇ ਦੇਖਣਾ। ਆ ਪਿਛਲੀ ਕਾਟ ਦੇ ਨਾਲ ਪਿਛਲੀ ਕਾਟ ਲਾ ਲੈਣੀ ਹੈ, ਠੀਕ ਹੈ ਜੀ। ਦੇਖੋ ਪਿਛਲੀ ਕਾਟ ਦੇ ਨਾਲ ਪਿਛਲੀ, ਤੇ ਆ ਫਰੰਟ ਵਾਲੀ ਆ ਸੀ। ਆਪਾਂ ਜਿੰਨਾ ਤੁਹਾਡਾ ਆਇਆ ਉਹ ਤੇ ਆਪਾਂ ਮਾਰਕ ਕਰ ਲੈਣਾ। ਦੇਖੋ ਫਿਲਹਾਲ ਤਾਂ ਆਪਣਾ ਦੇਖੋ ਪੂਰਾ ਪ੍ਰੋਪਰ ਸਹੀ ਆ ਰਿਹਾ। ਆਪਣੀ ਸਾਈਡ ਸਿਲਾਈ ਹੈਗੀ ਆ, ਆਪਣੀ ਬਾਂਹ ਦੀ ਸਾਈਡ ਸਿਲਾਈ ਆ, ਆਪਾਂ ਨੂੰ ਦੁਬਾਰਾ ਮਾਰਕਿੰਗ ਕਰਨ ਦੀ ਜ਼ਰੂਰਤ ਨਹੀਂ ਹੈਗੀ। ਤੇ ਜਿਨ੍ਹਾਂ ਭੈਣਾਂ ਦੀ ਬਾਂਹ ਘੁੰਮਦੀ ਆ, ਉਹ ਕਿਉਂ ਘੁੰਮਦੀ ਆ, ਤੇ ਦੂਸਰੀ ਆਪਣੀ ਮੋਢੇ 'ਚ ਫੁਲਾਵਟ ਆਉਂਦੀ ਆ, ਆਹ ਵਾਲੇ ਹਿੱਸੇ 'ਚੋਂ ਕਿਉਂ ਆਉਂਦੀ ਆ। ਜਦੋਂ ਨਾ ਆਪਣੀ ਬਾਂਹ ਜੜਦੇ ਆ ਆਪਾਂ, ਕੱਪੜਾ ਵੱਧ ਘੱਟ ਜਾਂਦਾ, ਆਪਾਂ ਨਾ ਸਿਲਾਈ ਖਿੱਚ ਕੇ ਲਾ ਲੈਂਦੇ ਆ। ਜਦੋਂ ਸਿਲਾਈ ਖਿੱਚ ਕੇ ਲਾ ਲੈਂਦੇ ਆ, ਆਹ ਦੇਖੋ ਜਿਹੜੀ ਆਪਣੀ ਆਹ ਨਾ ਇੱਕ ਇੱਕ ਇੰਚ ਦੀ ਦੋਵੇਂ ਪਾਸੇ ਬਾਂਹ 'ਚ ਵੀ ਇੱਕ ਇੰਚ ਦੀ ਕਾਟ ਆ ਤੇ ਕਮੀਜ਼ 'ਚ ਵੀ ਇੱਕ ਇੰਚ ਦੀ ਕਾਟ ਆ। ਇਹ ਨਾ ਬਰਾਬਰ ਇਹਦੀ ਐਦਾਂ ਜੜਾਈ ਬਰਾਬਰ ਹੋਣੀ ਚਾਹੀਦੀ ਹੈ ਇਸ ਤਰ੍ਹਾਂ। ਜਦੋਂ ਇਸ ਤਰ੍ਹਾਂ ਇਹ ਬਰਾਬਰ ਪ੍ਰੋਪਰ ਐਦਾਂ ਇਹਦੇ ਬਰਾਬਰ ਆਪਣੀ ਸਿਲਾਈ ਵੱਜੂਗੀ, ਕਦੇ ਵੀ ਆਪਣੀ ਬਾਂਹ ਘੁੰਮੂਗੀ ਨਹੀਂ, ਬਾਂਹ ਨੂੰ ਖਿੱਚਣੀ ਪਊਗੀ, ਮੋਢੇ 'ਚ ਵਲ ਨਹੀਂ ਪੈਣਗੇ ਤੇ ਆਰਮ ਹੋਲ 'ਚ ਝੋਲ ਨਹੀਂ ਪਊਗਾ, ਠੀਕ ਹੈ ਜੀ। ਦੇਖੋ ਆਪਣੀ ਆ ਕਾਟ ਸਿਰੇ ਤੋਂ ਬਿਲਕੁਲ ਪ੍ਰੋਪਰ ਸੇਮ ਆ ਗਈ। ਜਿੰਨੀ ਜਿੰਨੀ ਇਹਦੇ ਵਿੱਚ ਦੇਖੋ, ਆ ਦੇਖੋ ਇਹਦੇ ਵਿੱਚ ਫਰਕ ਆਗਾ, ਆ ਲਾਈਟ ਤੇ ਡਾਰਕ ਕੱਪੜਾ ਦਿਖਦਾ ਹੈਗਾ, ਇਹਦੇ ਵਿੱਚ ਵੀ ਉਨਾ ਹੀ ਫਰਕ ਆ, ਇੱਥੋਂ ਸ਼ੁਰੂ ਹੋ ਰਿਹਾ, ਇਹਦੇ ਵਿੱਚ ਵੀ ਉਨਾ ਹੀ ਆ। ਦੇਖੋ ਧੁਰ ਤੋਂ ਲੈ ਕੇ ਧੁਰ ਤੱਕ ਆਪਾਂ ਇੱਦਾਂ ਤੁਹਾਨੂੰ ਜੋੜ ਕੇ ਦਿਖਾਉਣੇ ਆ। ਦੇਖੋ ਪ੍ਰੋਪਰ ਪੂਰੀ ਪੂਰੀ ਉਨੀ ਬਾਂਹ 'ਚ ਕਾਟ ਆ, ਉਨੀ ਆਪਣੀ ਕਮੀਜ਼ 'ਚ ਕਾਟ ਆ। ਇਸ ਤਰ੍ਹਾਂ ਕਾਟ ਪਾਉਣ ਦੇ ਨਾਲ ਆਪਾਂ ਨੂੰ ਬਾਂਹ 'ਚ ਵਲ ਨਹੀਂ ਪੈਂਦੇ ਤੇ ਮੋਢੇ 'ਚ ਝੋਲ ਨਹੀਂ ਪੈਂਦਾ ਹੈਗਾ ਤੇ ਨਾ ਹੀ ਆਪਣੀ ਬਾਂਹ ਘੁੰਮਦੀ ਆ। ਹੁਣ ਦੇਖੋ ਆਪਾਂ ਬਾਂਹ ਦੀ ਸਿਲਾਈ ਲਗਾਵਾਂਗੇ, ਆਪਣੀ ਨੀਚੇ ਪਾਈਪਿੰਗ ਵਗੈਰਾ ਲਗਾ ਕੇ ਬਾਂਹ ਰੈਡੀ ਹੈਗੀ। ਜਦੋਂ ਨਾ ਆਪਾਂ ਬਾਂਹ ਤੇ ਸਿਲਾਈ ਲਾਉਣੀ ਆ, ਆਪਾਂ ਸਿਲਾਈ ਇਧਰੋਂ ਸ਼ੁਰੂ ਕਰਨੀ ਆ ਇਸ ਤਰ੍ਹਾਂ। ਦੇਖੋ ਇੱਥੇ ਆਪਾਂ ਸੂਈ ਅੰਦਰ ਰੱਖਣੀ ਆ। ਆਪਣੀ ਨਾ ਆਹ ਵਾਲੀ ਹੱਥ ਦੀ ਪਕੜ ਆ ਜਿਹੜੀ ਕੱਪੜੇ ਤੇ ਮਜ਼ਬੂਤ ਹੋਣੀ ਚਾਹੀਦੀ ਆ, ਫਿਰ ਆਪਣੀ ਜਿਹੜੀ ਸਿਲਾਈ ਆ ਇਹ ਵਿੰਗੀ ਟੇਢੀ ਨਹੀਂ ਜਾਂਦੀ। ਇੱਥੇ ਵੀ ਦੇਖੋ ਆਪਾਂ ਸੂਈ ਵਿੱਚ ਰੱਖਣੀ ਆ ਤੇ ਇੱਥੋਂ ਆਪਾਂ ਸਿਲਾਈ ਬੈਕ ਲੈ ਕੇ ਜਾਣੀ ਆ। ਜਦੋਂ ਆਪਾਂ ਇੱਥੋਂ ਸਿਲਾਈ ਬੈਕ ਲੈ ਕੇ ਜਾਣੀ ਆ, ਇੱਥੇ ਤੱਕ ਤਾਂ ਆਪਾਂ ਸਿਲਾਈ ਦੇ ਉੱਪਰ ਹੀ ਸਿਲਾਈ ਲਗਾਉਣੀ ਆ ਇਸ ਤਰ੍ਹਾਂ। ਇਸ ਤਰ੍ਹਾਂ ਇੱਥੇ ਤੱਕ ਲਾ ਲਈ ਦੋ ਢਾਈ ਇੰਚ ਤੱਕ। ਇਦੋਂ ਬਾਅਦ ਆਪਾਂ ਜਿਹੜੀ ਸਿਲਾਈ ਲਾਉਣੀ ਆ ਉਹ ਇੱਕ ਇੱਕ ਪੈਰ ਦੀ ਖੁੱਲੀ ਲਾਉਣੀ ਆ। ਉਹ ਖੁੱਲੀ ਆਪਾਂ ਤਾਂ ਕਰਕੇ ਲਾਉਣੀ ਆ, ਜੇ ਕਦੇ ਆਪਣੇ ਕਸਟਮਰ ਨੂੰ ਫੀਲ ਹੋਵੇ ਆਪਣੀ ਬਾਂਹ ਟਾਈਟ ਆ ਗਈ ਤਾਂ ਉਹ ਆਹ ਵਾਲੀ ਸਿਲਾਈ ਖੋਲ ਕੇ ਬਾਂਹ ਨੂੰ ਖੋਲ ਸਕਦੇ ਆ। ਤੇ ਇੱਥੇ ਸਿਰੇ ਤੇ ਆ ਕੇ ਆਪਾਂ ਸਿਲਾਈ ਦੋ ਤਿੰਨ ਵਾਰੀ ਨਾ ਡਬਲ ਕਰ ਦੇਣੀ ਹੈ। ਇਹ ਸਿਲਾਈ ਆਪਾਂ ਇੱਥੋਂ ਡਬਲ ਜ਼ਰੂਰ ਕਰਨੀ ਹੈ। ਆ ਲਓ ਜੀ, ਆਪਣੀ ਬਾਂਹ ਦੀ ਸਾਈਡ ਸਿਲਾਈ ਲੱਗ ਗਈ, ਫਿਟਿੰਗ ਵਾਲੀ ਸਿਲਾਈ। ਹੁਣ ਆਪਾਂ ਬਾਂਹ ਨੂੰ ਨਾ ਸਿੱਧਾ ਕਰਨਾ ਗਾ। ਐਕਸਟਰਾ ਕੱਪੜਾ ਚਾਹੇ ਤੁਸੀਂ ਪਹਿਲਾਂ ਕਟਿੰਗ ਕਰ ਲਓ ਚਾਹੇ ਬਾਅਦ ਵਿੱਚ, ਆਪਾਂ ਤੁਹਾਨੂੰ ਬਾਂਹ ਸਿੱਧੀ ਕਰਕੇ ਦਿਖਾਉਣੇ ਆ। ਆ ਦੇਖੋ ਜੀ, ਆਪਾਂ ਬਾਂਹ ਆਪਣੀ ਸਿੱਧੀ ਕਰ ਲਈ। ਬਾਂਹ ਸਿੱਧੀ ਕਰਨੀ, ਜਦੋਂ ਨਾ ਆਪਾਂ ਬਾਂਹ ਜੜਨੀ ਆ, ਆਪਾਂ ਬਾਂਹ ਸਿੱਧੀ ਕਰਨੀ ਆ ਤੇ ਕਮੀਜ਼ ਆਪਾਂ ਇਦਾਂ ਉਲਟਾ ਹੀ ਰੱਖਣਾ ਗਾ। ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਜਿਹੜਾ ਨਾ ਇੱਥੇ ਕੱਪੜਾ ਵੱਧ ਜਾਂਦਾ ਆਪਾਂ ਐਕਸਟਰਾ ਕਰ ਦਿਆਂਗੇ, ਆਹ ਵਾਲਾ ਪੱਲਾ ਡਾਊਨ ਕਰਕੇ ਸਿਲਾਈ ਲਗਾਉਣੀ ਆ, ਉਹਦਾ ਕੀ ਕਰਨਾ। ਦੇਖੋ ਜੀ, ਉਹਦੀ ਆਪਾਂ ਕਟਿੰਗ ਕਰ ਦੇਣੀ ਹੈਗੀ। ਇੱਥੇ ਆਪਣੀ ਕਟਿੰਗ ਕੀਤੀ ਹੋਈ ਹੈਗੀ। ਤੇ ਹੁਣ ਆਪਾਂ ਆਹ ਜਿਹੜੀ ਬਾਂਹ ਗੀ ਇਹਦੀ ਫਰੰਟ ਵਾਲੀ ਕਾਟ ਦੇਖੋ ਅੱਗੇ ਵਾਲੇ ਪਾਸੇ ਰੱਖਣੀ ਹੈ ਇਸ ਤਰ੍ਹਾਂ, ਇੱਧਰ ਕਮੀਜ਼ ਦੀ ਵੀ ਅੱਗੇ ਵਾਲੇ ਪਾਸੇ ਆ, ਤੇ ਬਾਂਹ ਨੂੰ ਕਮੀਜ਼ ਦੇ ਇਸ ਤਰ੍ਹਾਂ ਅੰਦਰ ਕਰ ਲੈਣਾ। ਅੰਦਰ ਕਰਨ ਤੋਂ ਬਾਅਦ ਆਪਾਂ ਨਾ ਆ ਦੇਖੋ, ਆ ਆਪਣੀ ਕਮੀਜ਼ ਦੀ ਬਾਂਹ ਦੀ ਫਿਟਿੰਗ ਵਾਲੀ ਸਿਲਾਈ ਹੈਗੀ ਤੇ ਆ ਕਮੀਜ਼ ਦੀ ਫਿਟਿੰਗ ਵਾਲੀ ਸਿਲਾਈ ਆ। ਦੋਵੇਂ ਸਾਈਡ ਸਿਲਾਈਆਂ ਨੂੰ ਆਪਸ 'ਚ ਮਿਲਾ ਕੇ ਆ ਦੇਖੋ, ਦੇਖੋ ਬਾਂਹ ਨੂੰ ਨਾ ਆਪਾਂ ਸਿਲਾਈ ਲਾਉਣ ਤੋਂ ਪਹਿਲਾਂ ਇਦਾਂ ਘੁਮਾ ਕੇ ਦੇਖਣਾ ਗਾ। ਜਿਨ੍ਹਾਂ ਭੈਣਾਂ ਨੂੰ ਪ੍ਰੋਬਲਮ ਆ ਵੀ ਬਾਂਹ ਦਾ ਕੱਪੜਾ ਵੱਧ ਘੱਟ ਜਾਂਦਾ, ਉਹਨਾਂ ਨੇ ਜ਼ਰੂਰ ਦੇਖਣਾ। ਨਹੀਂ ਹੁਣ ਤਾਂ ਆਪਾਂ ਇੰਨੀ ਕੁ ਸਿਲਾਈ ਖੋਲ ਕੇ ਸੈੱਟ ਕਰਾਂਗੇ, ਨਹੀਂ ਫਿਰ ਆਪਾਂ ਨੂੰ ਸਾਰੀ ਬਾਂਹ ਉਧੇੜ ਕੇ ਠੀਕ ਕਰਨੀ ਪੈਂਦੀ ਆ। ਦੇਖੋ ਆ ਬਿਲਕੁਲ ਸਹੀ ਆ ਆਪਣੀ, ਹੁਣ ਆਪਾਂ ਇਹਦੀ ਸਿਲਾਈ ਲਾ ਸਕਦੇ ਹਾਂ।
ਆਹ ਦੇਖੋ, ਆਪਾਂ ਇੱਦਾਂ ਇਹਨੂੰ ਫੜਨਾ, ਇਹ ਇੱਦਾਂ ਫੜ ਕੇ ਜਿਹੜਾ ਨਾ ਐਕਸਟਰਾ ਕੱਪੜਾ ਦੂਸਰੀ ਸਾਈਡ ਕੀਤਾ, ਇਹ ਇੱਥੇ ਆਪਾਂ ਸਿਲਾਈ ਰੱਖ ਕੇ ਇੱਦਾਂ ਸਿਲਾਈ ਲਗਾ ਲੈਣੀ ਹੈ। ਦੋਵੇਂ ਕੱਪੜਿਆਂ ਨੂੰ ਦੇਖੋ ਵਾਧ ਘਾਟ ਨਹੀਂ ਰੱਖਣੀ, ਆਪਾਂ ਬਰਾਬਰ ਰੱਖਣਾ, ਕਿਸੇ ਵੀ ਕੱਪੜੇ ਨੂੰ ਆਪਾਂ ਖਿੱਚਣਾ ਨਹੀਂ ਹੈਗਾ। ਆ ਜਿਹੜੀ ਪਲੇਟ ਆ, ਇਹ ਕਈ ਵਾਰੀ ਨਾ ਇੱਦਾਂ ਬਾਹਰ ਨੂੰ ਨਿਕਲੀ ਹੁੰਦੀ ਆ, ਫਿਰ ਉਹਦੇ ਨਾਲ ਕੀ ਹੁੰਦਾ, ਪਲੇਟ ਨੂੰ ਖਿੱਚ ਪੈਣ ਲੱਗ ਜਾਂਦੀ ਆ। ਇਹ ਪਲੇਟ ਆਪਾਂ ਅੰਦਰ ਨੂੰ ਰੱਖਣੀ ਹੈ, ਇਸ ਤਰ੍ਹਾਂ ਬਰਾਬਰ ਰੱਖਣੀ ਆ। ਆਪਾਂ ਕੋਈ ਵੀ ਕੱਪੜਾ ਨਹੀਂ ਖਿੱਚਣਾ। ਆਹ ਦੇਖੋ, ਆਪਣੀ ਆ ਪੱਟੀ ਬਣਾਈ ਹੋਈ ਹੈ ਜੀ, ਇਹ ਟਿਚ ਬਟਨ ਵਾਲੀ ਪੱਟੀ ਹੁੰਦੀ ਹੈਗੀ। ਇਹ ਆਪਾਂ ਦੇਖੋ ਆਹ ਵਾਲੇ ਪੱਟੀ ਨੂੰ ਆਪਾਂ ਪਿੱਛੇ ਕਰ ਲਓ, ਇਹਨੂੰ ਤੀਰੇ ਵਾਲੀ ਸਿਲਾਈ ਨੂੰ ਇਸ ਤਰ੍ਹਾਂ ਰੱਖ ਕੇ ਆਹ ਲਓ ਜੀ, ਆਹ ਦੇਖੋ, ਆ ਨੀਚੇ ਆਪਣਾ ਕੱਪੜਾ ਇਕੱਠਾ ਹੋਇਆ ਹੋਇਆ, ਇਹਨੂੰ ਆਪਾਂ ਇਦਾਂ ਹੱਥ ਦੇ ਨਾਲ ਸਹੀ ਕਰਨਾ ਗਾ। ਹੁਣ ਆਪਾਂ ਨਾ ਇੱਥੋਂ ਨਹੀਂ ਫੜਨਾ, ਹੁਣ ਆਪਾਂ ਇੱਥੋਂ ਫੜ ਕੇ ਇਸ ਤਰ੍ਹਾਂ ਆਹ ਵਾਲਾ ਜਿਹੜਾ ਕੱਪੜਾ, ਇਹ ਕਈ ਵਾਰੀ ਨਾ ਐਦਾਂ ਆਪਾਂ ਸਿਲਾਈ ਲਗਾ ਦਿੰਨੇ ਆ, ਇਹਨੂੰ ਐਦਾਂ ਨਹੀਂ, ਇਹਨੂੰ ਆਪਾਂ ਇਸ ਤਰ੍ਹਾਂ ਇੱਕ ਸਾਈਡ ਨੂੰ ਫੋਲਡ ਕਰ ਲਿਆ ਤੇ ਜਿਹੜਾ ਆਪਣਾ ਆਹ ਵਾਲਾ ਕੱਪੜਾ ਰਹਿ ਗਿਆ ਇਹਨੂੰ ਆਪਾਂ ਜੀ ਦੂਸਰੀ ਸਾਈਡ ਨੂੰ। ਜੇ ਦੋਵੇਂ ਇੱਕ ਪਾਸੇ ਕਰਾਂਗੇ ਤਾਂ ਉਹ ਕੱਪੜਾ ਨਾ ਜ਼ਿਆਦਾ ਉਹਦੀ ਤਹਿ ਮੋਟੀ ਹੋ ਜਾਂਦੀ ਆ ਤੇ ਸਿਲਾਈ ਲਗਾਉਣ 'ਚ ਪ੍ਰੋਬਲਮ ਆਉਂਦੀ ਆ। ਆਹ ਲਓ ਜੀ, ਆਪਣੀ ਬਾਂਹ ਜੜੀ ਗਈ, ਬਾਂਹ ਕਮੀਜ਼ ਦੇ ਨਾਲ ਅਟੈਚ ਹੋ ਗਈ। ਹੁਣ ਆਪਾਂ ਤੁਹਾਨੂੰ ਸਿੱਧੀ ਕਰਕੇ ਦਿਖਾਉਣੇ ਆ। ਆ ਦੇਖੋ ਜੀ, ਆਪਾਂ ਬਾਂਹ ਸਿੱਧੀ ਕਰ ਲਈ, ਆਪਣੀ ਬਾਂਹ ਨੂੰ ਆਪਾਂ ਕਮੀਜ਼ ਦੇ ਨਾਲ ਅਟੈਚ ਕਰ ਲਿਆ। ਦੇਖੋ, ਆਪਣੇ ਨਾ ਤਾਂ ਆਹ ਕੱਪੜੇ 'ਚ ਖਿੱਚ ਪੈ ਰਹੀ ਹੈਗੀ, ਨਾ ਆਪਣੇ ਕਮੀਜ਼ ਵਾਲੇ ਕੱਪੜੇ 'ਚ ਖਿੱਚ ਪੈ ਰਹੀ ਹੈਗੀ। ਇਸ ਤਰ੍ਹਾਂ ਨਾ ਮਤਲਬ ਕਿ ਜਦੋਂ ਆਪਾਂ ਕੱਪੜੇ ਨੂੰ ਖਿੱਚ ਕੇ ਸਿਲਾਈ ਨਹੀਂ ਲਾਉਂਦੇ ਤਾਂ ਆਪਣੀ ਬਾਂਹ ਬਿਲਕੁਲ ਸਹੀ ਜੜੀ ਜਾਂਦੀ ਆ। ਦੇਖੋ, ਜਦੋਂ ਨਾ ਆਪਾਂ ਖਿੱਚ ਕੇ ਸਿਲਾਈ ਲਾਉਣੇ ਆ ਤਾਂ ਜਿਹੜੀ ਆਹ ਖਿੱਚ ਆਉਂਦੀ ਹੈਗੀ ਤਾਂ ਇਹ ਖਿੱਚ ਖਤਮ ਹੋ ਜਾਂਦੀ ਆ ਤੇ ਇੱਥੋਂ ਆਪਾਂ ਨੂੰ ਕਮੀਜ਼ ਟਾਈਟ ਫੀਲ ਹੋਣ ਲੱਗ ਜਾਂਦਾ ਗਾ। ਤੇ ਇੱਕ ਮੇਰੀ ਭੈਣ ਨੇ ਪੁੱਛਿਆ ਸੀ ਵੀ ਜਦੋਂ ਆਪਾਂ ਨਾ ਫਰੰਟ ਪੱਲਾ ਡਾਊਨ ਕਰਕੇ ਸਿਲਾਈ ਲਗਾਉਣੇ ਆ ਤਾਂ ਇਹਦਾ ਸੈਂਟਰ ਕਿਹੜਾ ਬਣਦਾ। ਦੇਖੋ ਜੀ, ਆਪਣਾ ਜਿਹੜਾ ਗਾ ਬਾਂਹ ਦਾ ਸੈਂਟਰ ਆਹ ਵਾਲਾ ਹੋ ਜਾਂਦਾ ਹੈ। ਜਿਹੜਾ ਬਾਂਹ ਦਾ ਸੈਂਟਰ ਆ ਉਹ ਇਹਦੇ ਨਾਲ ਨਹੀਂ, ਇਹਦੇ ਬਰਾਬਰ ਹੋ ਜਾਂਦਾ। ਜਿਹੜਾ ਫਰੰਟ ਵਾਲਾ ਪੱਲਾ ਇਹ ਆਪਣਾ ਨਾ ਅੱਧਾ ਅੱਧਾ ਇੰਚ ਡਾਊਨ ਹੋ ਜਾਂਦਾ। ਜਦੋਂ ਆਪਣਾ ਫਰੰਟ ਵਾਲਾ ਪੱਲਾ ਅੱਧਾ ਇੰਚ ਡਾਊਨ ਹੋ ਜਾਂਦਾ ਤਾਂ ਆਪਣਾ ਫਰੰਟ ਗਲਾ ਆਪਣੇ ਆਪ ਪਿੱਛੇ ਨਹੀਂ ਜਾਂਦਾ ਹੈਗਾ। ਆ ਦੇਖੋ, ਆ ਇੱਧਰਲੇ ਪਾਸੇ ਹੋ ਗਈ ਬਾਂਹ ਦੀ ਜੜਾਈ, ਆ ਹੋ ਗਈ ਦੇਖੋ ਜੀ ਆਪਣੀ ਬੈਕ ਸਾਈਡ ਤੋਂ। ਆ ਆਪਣੀ ਸਾਈਡ ਸਿਲਾਈ ਬਿਲਕੁਲ ਮਿਲ ਗਈ ਤੇ ਆ ਗਈ ਆਪਣੀ ਦੇਖੋ ਜੀ ਬਟਨ ਵਾਲੀ ਪੱਟੀ। ਇੱਕ ਬਟਨ ਆਪਣਾ ਇੱਧਰ ਲੱਗ ਜੂਗਾ, ਇੱਕ ਬਟਨ ਇੱਧਰ ਲੱਗ ਜੂਗਾ, ਐਦਾਂ ਟਿਚ ਬਟਨ ਲੱਗ ਜਾਂਦੇ ਨੇ। ਇਸ ਤਰ੍ਹਾਂ ਜੀ ਆਪਣੀ ਬਾਂਹ ਦੀ ਸਿਲਾਈ ਹੋ ਜਾਂਦੀ ਹੈ ਕਮੀਜ਼ ਦੇ ਨਾਲ, ਯਾਨੀ ਕਿ ਬਾਂਹ ਅਟੈਚ ਹੋ ਜਾਂਦੀ ਹੈਗੀ। ਇਸ ਤਰ੍ਹਾਂ ਬਾਂਹ ਅਟੈਚ ਕਰਨ ਦੇ ਨਾਲ, ਇਸ ਤਰ੍ਹਾਂ ਨਾਪ ਕੇ ਬਾਂਹ ਨੂੰ ਅਟੈਚ ਕਰਨ ਦੇ ਨਾਲ ਬਿਲਕੁਲ ਵੀ ਆਪਣੀ ਬਾਂਹ ਦੇ ਵਿੱਚ ਵਲ ਨਹੀਂ ਪੈਂਦੇ ਹੈਗੇ। ਜੇ ਤੁਹਾਨੂੰ ਬਾਂਹ ਦੀ ਜੜਾਈ ਕਰਨ ਦਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।